ਕੀ ਤੁਸੀਂ ਲਾਟਰੀ ਖੇਡਦੇ ਹੋ? 7 ਸਾਲ ਤੋਂ, 8 ਸਾਲ ਤੋਂ, 5 ਸਾਲ ਤੋਂ, 4 ਸਾਲ ਤੋਂ ਤੁਸੀਂ ਲਾਟਰੀ ਖੇਡ ਰਹੇ ਹੋ ਅਤੇ ਤੁਸੀਂ ਲਾਟਰੀ ਵਿੱਚ ਬਹੁਤ ਹੀ ਬਰਬਾਦ ਹੋ ਗਏ ਹੋ ਅਤੇ ਅਜੇ ਤੱਕ ਤੁਹਾਨੂੰ ਕੋਈ ਵੱਡਾ ਧਨ ਨਹੀਂ ਮਿਲਿਆ। ਜੇ ਤੁਸੀਂ ਇਹ ਵੀ ਸੋਚਦੇ ਹੋਵੋਗੇ ਕਿ ਕੱਲ੍ਹ ਲੱਗ ਜਾਵੇਗੀ, ਪਰਸੋਂ ਲੱਗ ਜਾਵੇਗੀ, ਅਗਲੇ ਦਿਨ ਲੱਗ ਜਾਵੇਗੀ, ਪਰ ਜੋ ਤੁਸੀਂ ਸੋਚ ਰਹੇ ਹੋ ਉਹ ਨਹੀਂ ਹੋ ਰਿਹਾ, ਤੁਸੀਂ ਵਾਰ-ਵਾਰ ਅਸਫਲ ਹੋ ਰਹੇ ਹੋ, ਤਾਂ ਤੁਹਾਡੇ ਲਈ ਅੱਜ ਮੈਂ ਬਹੁਤ ਹੀ ਜ਼ਬਰਦਸਤ ਟੋਟਕਾ ਲੈ ਕੇ ਆਇਆ ਹਾਂ। ਬਹੁਤ ਹੀ ਅਚੂਚ ਟੋਟਕਾ, ਇਹ ਬੜਾ ਹੀ ਜ਼ਬਰਦਸਤ ਟੋਟਕਾ ਹੈ ਦੋਸਤੋ, ਜੋ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਰੂਪ ਵਿੱਚ ਦੱਸਾਂਗਾ। ਇਹ ਬਿਲਕੁਲ ਘਰੇਲੂ ਉਪਾਅ ਹੈ ਜੋ ਤੁਸੀਂ ਘਰ ਵਿੱਚ ਹੀ ਕਰ ਸਕੋਗੇ, ਬਿਲਕੁਲ ਆਪਣੇ ਘਰ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਕੀ ਹੋਵੇਗਾ, ਇਹ ਸਭ ਕੁਝ ਜਾਣਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਵੀ ਜ਼ਰੂਰ ਲਿਖ ਦੇਣਾ, ਤਾਂ ਜੋ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਰ ਦਿਨ ਬਣੀ ਰਹੇ। ਤਾਂ ਚਲੋ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਦੇ ਰਾਹੀਂ ਇਸ ਟੋਟਕੇ ਨੂੰ। ਤਾਂ ਇਸ ਟੋਟਕੇ ਨੂੰ ਤੁਸੀਂ ਬਿਲਕੁਲ ਧਿਆਨ ਦੇ ਨਾਲ ਸੁਣ ਲੈਣਾ। ਤਾਂ ਤੁਹਾਨੂੰ ਕਰਨਾ ਕੀ ਹੈ, ਤੁਹਾਨੂੰ ਇੱਕ ਸੀਸੇ ਦਾ ਗਲਾਸ ਲੈਣਾ ਹੈ। ਉਹ ਗਲਾਸ ਕੱਚ ਦਾ ਹੋਵੇ ਤਾਂ ਉਸ ਗਲਾਸ ਦੇ ਵਿੱਚ ਤੁਸੀਂ ਪਾਣੀ ਲੈਣਾ ਹੈ। ਪਾਣੀ ਨਹਿਰ ਦਾ ਹੋਵੇ ਤਾਂ ਸਭ ਤੋਂ ਵਧੀਆ ਹੈ, ਤੇ ਜੇਕਰ ਨਹਿਰ ਦਾ ਪਾਣੀ ਨਹੀਂ ਮਿਲ ਰਿਹਾ ਤਾਂ ਤੁਸੀਂ ਆਪਣੇ ਘਰ ਦਾ ਬਿਲਕੁਲ ਸ਼ੁੱਧ ਪਾਣੀ ਵਰਤ ਸਕਦੇ ਹੋ। ਉਸ ਪਾਣੀ ਦੇ ਗਲਾਸ ਵਿੱਚ ਤੁਸੀਂ 2 ਕਪੂਰ ਦੀਆਂ ਟਿੱਕੀਆਂ ਪਾਉਣੀਆਂ ਹਨ ਤੇ ਨਾਲ ਹੀ ਤੁਸੀਂ ਉਸ ਦੇ ਵਿੱਚ 5 ਲੌਂਗ ਪਾਉਣੇ ਹਨ। ਇੱਕ ਗੱਲ ਦਾ ਧਿਆਨ ਰੱਖਣਾ ਹੈ ਦੋਸਤੋ, ਉਹ ਲੌਂਗ ਫਲਦਾਰ ਹੋਣੇ ਚਾਹੀਦੇ ਹਨ ਜਿਨ੍ਹਾਂ ਨੂੰ ਫੁੱਲ ਲੱਗਿਆ ਹੋਵੇ। ਬਿਨਾਂ ਫੁੱਲ ਵਾਲੇ ਲੌਂਗ ਤੁਸੀਂ ਉਸ ਪਾਣੀ ਦੇ ਵਿੱਚ ਨਹੀਂ ਪਾਉਣੇ, ਫਲਦਾਰ ਲੌਂਗ ਹੀ ਤੁਸੀਂ ਉਸ ਪਾਣੀ ਦੇ ਵਿੱਚ ਪਾਉਣੇ ਹਨ, ਕਿਉਂਕਿ ਤਾਂ ਹੀ ਤੁਹਾਨੂੰ ਇਸ ਟੋਟਕੇ ਦਾ ਫਲ ਪ੍ਰਾਪਤ ਹੋਵੇਗਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਇਸ ਪਾਣੀ ਦੇ ਵਿੱਚ ਤੁਸੀਂ ਸਿਰਫ ਫੁੱਲ ਵਾਲੇ ਹੀ ਲੌਂਗ ਪਾਉਣੇ ਹਨ ਤੇ 2 ਚੁਟਕੀ ਹਲਦੀ ਪਾਊਡਰ ਤੁਸੀਂ ਇਸ ਦੇ ਵਿੱਚ ਪਾ ਦੇਣਾ ਹੈ।
ਇਹ ਅਚੂਚ ਟੋਟਕਾ ਇੰਨਾ ਅਸਰ ਕਰੇਗਾ ਕਿ ਤੁਸੀਂ ਵੇਖਦੇ ਹੀ ਰਹਿ ਜਾਓਗੇ। ਇਸ ਟੋਟਕੇ ਤੇ ਕੋਈ ਖਰਚਾ ਵੀ ਨਹੀਂ ਆਉਂਦਾ। ਤਕਰੀਬਨ 10 ਜਾਂ 20 ਰੁਪਏ ਦਾ ਤੁਹਾਨੂੰ ਸਿਰਫ ਇਸ ਟੋਟਕੇ ਤੇ ਖਰਚਾ ਆਵੇਗਾ। ਸਿਰਫ 10-20 ਰੁਪਏ ਤੁਹਾਡੇ ਲੱਗਣਗੇ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਸ ਦਾ ਪੂਰਾ ਰਿਜ਼ਲਟ ਲੈਣ ਦੇ ਲਈ ਤੁਸੀਂ ਜੋ ਮੈਂ ਤੁਹਾਨੂੰ ਸਮਝਾਵਾਂਗਾ ਉਸ ਗੱਲ ਤੇ ਤੁਸੀਂ ਨਿਰਭਰ ਰਹਿਣਾ ਹੈ, ਫਿਰ ਹੀ ਇਸ ਦਾ ਪੂਰਾ ਰਿਜ਼ਲਟ ਮਿਲੇਗਾ। ਤੇ ਇਹ ਟੋਟਕਾ ਤੁਸੀਂ ਬ੍ਰਹਿਸਪਤੀਵਾਰ, ਮਤਲਬ ਕਿ ਵੀਰਵਾਰ ਵਾਲੇ ਦਿਨ ਹੀ ਇਹ ਟੋਟਕਾ ਤੁਸੀਂ ਕਰਨਾ ਹੈ। ਸਿਰਫ ਵੀਰਵਾਰ ਵਾਲੇ ਦਿਨ ਇਹ ਟੋਟਕਾ ਤੁਸੀਂ ਕਰਨਾ ਹੈ। ਕਿਵੇਂ ਕਰਨਾ ਹੈ, ਕਿੱਥੇ ਕਰਨਾ ਹੈ, ਇਸ ਦੇ ਬਾਰੇ ਵਿੱਚ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ। ਉਸ ਤੋਂ ਬਾਅਦ ਤੁਸੀਂ ਥੋੜੀ ਜਿਹੀ ਹਲਦੀ ਹੋਰ ਲੈਣੀ ਹੈ। ਇਹ ਟੋਟਕਾ ਤੁਸੀਂ ਆਪਣੇ ਬੈੱਡਰੂਮ ਦੇ ਵਿੱਚ ਕਰਨਾ ਹੈ। ਬੈੱਡਰੂਮ, ਆਪਣੀ ਹੱਥ ਦੀ ਜੋ ਚੌਥੀ ਉਂਗਲ ਹੁੰਦੀ ਹੈ, ਉਸ ਉਂਗਲ ਦੇ ਨਾਲ ਤੁਸੀਂ 11 ਵਾਰ ਨਮੋ ਵਿਸ਼ਨੂੰ, ਨਮੋ ਵਿਸ਼ਨੂੰ, ਨਮੋ ਵਿਸ਼ਨੂੰ, ਨਮੋ ਵਿਸ਼ਨੂੰ ਇਸ ਦਾ ਜਾਪ ਕਰਨਾ ਹੈ। 11 ਵਾਰ ਇਹ ਬੋਲਣਾ ਹੈ। ਤੇ 11 ਵਾਰ ਬੋਲਣ ਤੋਂ ਬਾਅਦ ਉਸ ਹਲਦੀ ਦਾ ਟਿੱਕਾ ਜੋ ਤੁਸੀਂ ਆਪਣੇ ਸੱਜੇ ਹੱਥ ਲੈਣਾ ਹੈ, ਸੱਜੇ ਹੱਥ ਦਾ ਜੋ ਟਿੱਕਾ ਲਗਾ ਕੇ ਆਪਣੇ ਮੱਥੇ ਤੇ ਲਗਾ ਲੈਣਾ ਹੈ ਸੱਜੇ ਹੱਥ ਦੇ ਨਾਲ, ਤੇ ਬਾਕੀ ਜੋ ਹਲਦੀ ਬਚ ਜਾਵੇਗੀ ਉਸ ਨੂੰ ਤੁਸੀਂ ਫਿਰ ਪਾਣੀ ਦੇ ਵਿੱਚ ਪਾ ਦੇਣਾ ਹੈ। ਤੁਸੀਂ ਬਿਲਕੁਲ ਗੱਲ ਨੂੰ ਸਮਝ ਲਵੋ। ਤੇ ਉਸ ਤੋਂ ਬਾਅਦ ਤੁਸੀਂ ਇੱਕ ਕਪੂਰ ਦੀ ਟਿੱਕੀ ਹੋਰ ਲੈਣੀ ਹੈ। ਉਸ ਕਪੂਰ ਦੀ ਟਿੱਕੀ ਨੂੰ ਤੁਸੀਂ 11 ਵਾਰ ਉਸ ਪਾਣੀ ਦੇ ਗਲਾਸ ਦੇ ਉੱਪਰ ਘੁਮਾਉਣਾ ਹੈ। ਘੁਮਾਉਣ ਤੋਂ ਬਾਅਦ ਉਸ ਨੂੰ ਇਸ ਤਰ੍ਹਾਂ ਜੋ ਤੁਸੀਂ ਕਪੂਰ ਦੀ ਟਿੱਕੀ ਲੈਣੀ ਹੈ, ਉਸ ਟਿੱਕੀ ਨੂੰ ਤੁਸੀਂ 11 ਵਾਰ ਉਸ ਪਾਣੀ ਦੇ ਉੱਪਰ ਘੁਮਾਉਣਾ ਹੈ। ਘੁਮਾਉਣਾ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਘੜੀ ਚੱਲ ਰਹੀ ਹੋਵੇ, ਵੀ ਘੜੀ ਜਿਸ ਤਰ੍ਹਾਂ ਨੂੰ ਚੱਲਦੀ ਹੈ ਉਸ ਤਰ੍ਹਾਂ ਤੁਸੀਂ ਉਸ ਟਿੱਕੀ ਨੂੰ ਘੁਮਾਉਣਾ ਹੈ। ਤੇ ਤੁਸੀਂ ਉਸ ਤੋਂ ਬਾਅਦ ਘੁਮਾਉਂਦੇ ਘੁਮਾਉਂਦੇ ਹੀ ਤੁਸੀਂ ਇੱਕ ਮੰਤਰ ਦਾ ਹੋਰ ਜਾਪ ਕਰਨਾ ਹੈ। ਉਹ ਮੰਤਰ ਤੁਹਾਨੂੰ ਮੈਂ ਦੱਸਣ ਜਾ ਰਿਹਾ, 11 ਵਾਰ ਇਸ ਦਾ ਜਾਪ ਕਰਨਾ ਹੈ। ਓਮ ਵਿਸ਼ਨੂੰ ਨਮः, ਓਮ ਵਿਸ਼ਨੂੰ ਦੇਵਾਏ ਨਮः, ਓਮ ਵਿਸ਼ਨੂੰ ਨਮः, ਓਮ ਵਿਸ਼ਨੂੰ ਦੇਵਾਏ ਨਮः, ਇਸ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਉਹ ਪਾਣੀ ਵਾਲਾ ਗਲਾਸ ਤੁਸੀਂ ਆਪਣੇ ਸਿਰ ਤੋਂ ਘੁਮਾਉਣਾ ਹੈ 5 ਵਾਰ। ਤੇ ਉਸ ਤੋਂ ਬਾਅਦ ਤੁਸੀਂ ਉਹ ਪਾਣੀ ਆਪਣੇ ਬੈੱਡਰੂਮ ਦੇ ਚਾਰੇ ਕੋਨਿਆਂ ਦੇ ਵਿੱਚ ਥੋੜਾ ਥੋੜਾ ਪਾ ਦੇਣਾ ਹੈ। ਪਾਣੀ ਪਾਣ ਤੋਂ ਬਾਅਦ ਸਭ ਤੋਂ ਪਹਿਲਾਂ ਯਾਦ ਰੱਖੋਗੇ, ਇਹ ਟੋਟਕਾ ਅਜੇ ਬਾਕੀ ਹੈ, ਨਾਲ ਹੀ ਕਪੂਰ ਵੀ ਬਾਕੀ ਹੈ। ਜੋ ਕਪੂਰ ਦੀ ਗੋਲੀ ਹੋਵੇਗੀ ਉਸ ਨੂੰ ਆਪਾਂ ਜਲਾਉਣਾ ਹੈ, ਕਿਸੇ ਭਾਂਡੇ ਦੇ ਵਿੱਚ ਉਸ ਨੂੰ ਜਲਾ ਦੇਣਾ ਹੈ। ਜਲਾਉਣ ਤੋਂ ਬਾਅਦ ਜੋ ਉਸ ਦੀ ਰਾਖ ਹੋਵੇਗੀ ਉਹ ਤੁਸੀਂ ਜਲਿਆ ਹੋਇਆ ਕਪੂਰ ਪਾਣੀ ਦੇ ਵਿੱਚ ਪਾ ਕੇ ਤੁਸੀਂ ਉਸ ਨੂੰ ਰੱਖ ਲੈਣਾ ਹੈ। ਪਰ ਯਾਦ ਰੱਖਣਾ, ਇਹ ਸਿਰਫ ਵੀਰਵਾਰ ਵਾਲੇ ਦਿਨ ਹੀ ਤੁਸੀਂ ਕਰਨਾ ਹੈ। ਮੈਂ ਦੁਬਾਰਾ ਤੁਹਾਨੂੰ ਫਿਰ ਕਹਿ ਰਿਹਾ ਹਾਂ। ਤੇ ਉਸੇ ਦਿਨ ਹੀ ਤੁਸੀਂ ਉਸ ਪਾਣੀ ਦੇ ਵਿੱਚ ਜਲਿਆ ਹੋਇਆ ਕਪੂਰ ਥੋੜ੍ਹਾ ਜਿਹਾ ਆਪਣੇ ਮੱਥੇ ਤੇ ਉਹ ਪਾਣੀ ਪਾਉਣਾ ਹੈ, ਜਾਂ ਥੋੜ੍ਹਾ ਜਿਹਾ ਆਪਣੇ ਵੈਸੇ ਵੀ ਮੱਥੇ ਤੇ ਉਹ ਪਾਣੀ ਨੂੰ ਛਿੜਕ ਸਕਦੇ ਜੀ। ਤੇ ਬਾਕੀ ਬਚਿਆ ਹੋਇਆ ਪਾਣੀ ਤੁਸੀਂ ਸਾਂਭ ਕੇ ਰੱਖ ਲੈਣਾ ਹੈ। ਤੇ ਅਗਲੇ ਦਿਨ ਜਦੋਂ ਤੁਸੀਂ ਸਵੇਰੇ ਉੱਠੋਗੇ, ਮਤਲਬ ਕਿ ਬੁੱਧਵਾਰ ਵਾਲੇ ਦਿਨ ਜਦੋਂ ਤੁਸੀਂ ਸਵੇਰੇ ਉੱਠੋਗੇ ਤਾਂ ਪਾਣੀ ਨੂੰ ਤੁਸੀਂ ਮੂੰਹ ਦੇ ਵਿੱਚ ਲੈਣਾ ਹੈ ਤੇ ਇੱਕ ਕੁਰਲੀ ਕਰਨੀ ਹੈ। ਜਿਸ ਥਾਂ ਤੇ ਤੁਸੀਂ ਉਹ ਕੁਰਲੀ ਕਰੋਗੇ ਉਸ ਦੇ ਸਾਹਮਣੇ ਹੀ ਬਾਕੀ ਬਚਿਆ ਹੋਇਆ ਪਾਣੀ ਤੁਸੀਂ ਡੋਲ ਦੇਣਾ ਹੈ। ਜਿੱਥੇ ਤੁਸੀਂ ਕੁਰਲੀ ਕਰੋਗੇ ਉਹ ਪਾਣੀ ਦੀ ਉਸ ਤੋਂ ਅਗਲੇ ਪਾਸੇ ਸਾਹਮਣੇ ਬਾਕੀ ਪਾਣੀ ਤੁਸੀਂ ਡੋਲ ਦੇਣਾ ਹੈ। ਤੇ ਇਹ ਸਭ ਕੁਝ ਤੁਸੀਂ ਆਪਣੇ ਘਰ ਦੇ ਵਿੱਚ ਹੀ ਕਦਰ ਕਰਨਾ ਹੈ। ਤੁਹਾਨੂੰ ਕਿਧਰੇ ਬਾਹਰ ਜਾਣ ਦੀ ਲੋੜ ਨਹੀਂ, ਘਰ ਦੇ ਵਿੱਚ ਹੀ ਇਹ ਟੋਟਕਾ ਕਰਨਾ ਹੈ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਲਾਟਰੀ ਪਾਉਣੀ ਹੈ। ਜੇ ਤੁਸੀਂ ਸੱਟਾ ਲਗਾ ਰਹੇ ਹੋ ਜਾਂ ਕੋਈ ਲਾਟਰੀ ਖੇਡ ਰਹੇ ਹੋ ਕਿਸੇ ਤਰ੍ਹਾਂ ਦੇ ਵੀ, ਉਹ ਤੁਸੀਂ ਲਾਟਰੀ ਕੱਟਣੀ ਹੈ। ਤੇ ਉਸ ਤੋਂ ਬਾਅਦ ਤੁਸੀਂ ਵੇਖਿਆ ਜੇ ਤੁਹਾਨੂੰ ਜਿੱਤ ਪ੍ਰਾਪਤ ਕਿਸ ਤਰ੍ਹਾਂ ਹੋਵੇਗੀ। ਤੁਹਾਡੀ ਉਹ ਲਾਟਰੀ 100% ਨਿਕਲੇਗੀ ਜੋ ਤੁਸੀਂ ਸੱਟਾ ਜਾਂ ਲਾਟਰੀ ਲਗਾਓਗੇ। ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਗੱਲ ਦਾ ਧਿਆਨ ਰੱਖ ਕੇ ਇਹ ਟੋਟਕਾ ਤੁਸੀਂ ਜ਼ਰੂਰ ਕਰਨਾ ਹੈ, 100% ਇਸ ਦਾ ਰਿਜ਼ਲਟ ਮਿਲੇਗਾ। ਤਾਂ ਦੋਸਤੋ, ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਟੋਟਕਾ ਤੁਹਾਨੂੰ ਕਿਵੇਂ ਲੱਗਿਆ? ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ ਤੇ ਸਾਡੇ ਇਸ ਚੈਨਲ ਚੜ੍ਹਤ ਵਾਇਸ ਟਿਪਸ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਮਿਲਦੇ ਹਾਂ ਅਗਲੇ ਨਵੇਂ ਟੋਟਕੇ ਦੇ ਨਾਲ, ਉਦੋਂ ਤੱਕ ਆਪਣਾ ਖਿਆਲ ਰੱਖਣਾ ਦੋਸਤੋ। ਧੰਨਵਾਦ ਦੋਸਤੋ।